ਚੰਡੀਗੜ੍ਹ ਦੇ ਨਵੇਂ ਚੁਣੇ ਗਏ ਨਗਰ ਨਿਗਮ ਦੇ ਮੇਅਰ ਕੁਲਦੀਪ ਕੁਮਾਰ ਦੀ ਅੱਜ ਤਾਜਪੋਸ਼ੀ ਸੀ। ਕਾਰਜਕ੍ਰਮ ਜਿਹੜਾ ਕੀਤਾ ਜਾਣਾ ਸੀਗਾ ਤੇ ਇਹ ਕਾਰਜਕ੍ਰਮ ਨੂੰ ਉਹਨਾਂ ਦੇ ਵੱਲੋਂ ਜਿਹੜਾ postpone ਕਰ ਦਿੱਤਾ ਗਿਆ ਹੈ। ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਇਹ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਹੈ। ਹੋਰ ਜਾਣਕਾਰੀ ਜਿਹੜੀ ਹੈ ਮੇਰੇ ਸਹਿਯੋਗੀ ਦਿਨੇਸ਼ ਕੋਲ ਲੈ ਲੈਂਦੇ ਆ ਕਿ ਜੀ ਦਿਨੇਸ਼, ਕਿ ਹੋਰ ਜਾਣਕਾਰੀ ਤੁਹਾਡੇ ਤੋਂ ਇਸ ਤੇ ਕੀ ਹੈ ਕਿ ਅੱਜ ਚੰਡੀਗੜ੍ਹ ਦੇ ਮੇਅਰ ਕੁਲਦੀਪ ਕੁਮਾਰ ਦੀ ਤਾਜਪੋਸ਼ੀ ਸੀ ਤੇ ਉਹਨਾਂ ਦੇ ਵੱਲੋਂ ਜਿਹੜਾ ਕਾਰਜਕ੍ਰਮ ਜਿਹੜਾ ਇਹ ਰੱਦ ਕਰ ਦਿੱਤਾ ਗਿਆ, ਕੀ ਵੱਡੇ ਕਾਰਨ ਹੋ ਸਕਦੇ ਇਸ ਨੂੰ ਰੱਦ ਕਰਨ ਦੇ, postpone ਕਰਨ ਦੇ? ਜੀ।
ਜੀ, ਅੱਜ ਤਾਜਪੋਸ਼ੀ ਸੀ। ਤਾਜਪੋਸ਼ੀ ਜਿਹੜੀ ਸੀਗੀ ਅੱਜ ਸਵੇਰੇ 11:30 ਵਜੇ ਦੀ ਸੀ, ਟਾਈਮ ਜਿਹੜਾ ਫਿਕਸ ਕੀਤਾ ਗਿਆ ਸੀਗਾ। ਔਰ ਇੰਨਾ ਹੀ ਨਹੀਂ, ਪੂਰੇ ਚੰਡੀਗੜ੍ਹ ਦੇ ਜਿੰਨੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀਗਾ। ਉਹਨਾਂ ਨੂੰ 11 ਵਜੇ ਕਾਰਪੋਰੇਸ਼ਨ ਦੇ ਆਸ-ਪਾਸ ਪਹੁੰਚਣ ਲਈ ਕਿਹਾ ਗਿਆ ਸੀਗਾ। ਉਹਨਾਂ ਨੂੰ ਸਭ ਨੂੰ ਇਨਵੀਟੇਸ਼ਨ ਦਿੱਤਾ ਗਿਆ ਸੀਗਾ। ਇਹ ਕਿਹਾ ਗਿਆ ਸੀਗਾ ਵੀ ਪੀਸਫੁਲ ਮਾਹੌਲ 'ਚ ਜਿਹੜਾ ਇਹ ਕਾਰਜਕ੍ਰਮ ਹੈ ਇਹ ਆਯੋਜਿਤ ਕੀਤਾ ਜਾਏਗਾ ਔਰ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਜਿਹੜੀ ਹੈ ਇਸ ਦੌਰਾਨ ਨਹੀਂ ਹੋਏਗੀ। ਪਰ ਦੂਜੇ ਪਾਸੇ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੰਡੀਆ ਗਠਬੰਧਨ ਦੀ ਇਹ ਪਹਿਲੀ ਜਿੱਤ ਹੈਗੀ ਹੈ, ਬਹੁਤ ਵੱਡੀ ਜਿੱਤ ਹੈਗੀ ਹੈ ਇੰਡੀਆ ਗਠਬੰਧਨ ਦੀ, ਜਿਸ ਵਿੱਚ ਹਾਈ ਕੋਰਟ ਅਤੇ ਫਿਰ ਸੁਪਰੀਮ ਕੋਰਟ ਜਾਣਾ ਪਿਆ ਔਰ ਸੁਪਰੀਮ ਕੋਰਟ ਦੇ ਆਰਡਰ ਨਾਲ ਕੁਲਦੀਪ ਕੁਮਾਰ ਜੀ ਜਿਹੜੇ ਆ ਉਹ ਮੇਅਰ ਜਿਹੜੇ ਆ ਨਿਰਵਾਚਿਤ ਹੋਏ ਨੇ। ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਕੁਲਦੀਪ ਕੁਮਾਰ ਜੀ ਅੱਜ ਮੇਅਰ ਦੀ ਕੁਰਸੀ ਤੇ ਬੈਠਣ ਲੱਗੇ ਸੀ। ਹਾਲਾਂਕਿ ਉਹਨਾਂ ਨੇ ਕਾਰਜਕਾਲ, ਉਹਨਾਂ ਨੇ ਜਿਹੜਾ ਕਾਰਜਕ੍ਰਮ ਹੈ ਆਪਣਾ ਉਹਨਾਂ ਨੇ ਸੰਭਾਲ ਲਿੱਤਾ ਤੇ ਰੂਟੀਨ ਦੇ ਜਿਹੜੇ ਵਰਕ ਹੈ ਮੇਅਰ ਦੇ ਉਹ ਉਹਨਾਂ ਨੇ ਕਰਨੇ ਸ਼ੁਰੂ ਕਰ ਦਿੱਤੇ ਆ। ਪਰ ਇੱਕ ਜਿਹੜਾ ਰੂਟੀਨ ਸੀਗਾ, ਮਤਲਬ ਕਿ ਕੁਰਸੀ ਤੇ ਬਿਠਾਉਣ ਵਾਲਾ, ਉਸ ਦਾ ਅੱਜ ਕਾਰਜਕ੍ਰਮ ਬਣਾਇਆ ਗਿਆ ਸੀਗਾ ਜਿਹੜਾ ਕਿ 11:30 ਵਜੇ ਸੀਗਾ। ਪਰ ਇਹ ਕਿਹਾ ਜਾ ਰਿਹਾ ਕਿਉਂਕਿ ਸ਼ਾਇਦ ਕੇਜਰੀਵਾਲ ਅਤੇ ਰਾਹੁਲ ਗਾਂਧੀ ਜੀ ਜਿਹੜੇ ਆ ਉਹ ਚੰਡੀਗੜ੍ਹ ਸ਼ਾਇਦ ਆਉਣ ਤੇ ਸ਼ਾਇਦ ਇਹ ਕਿਹਾ ਜਾ ਰਿਹਾ ਵੀ ਉੱਥੋਂ ਟਾਈਮ ਜਿਹੜਾ ਉਹ ਨਹੀਂ ਮਿਲ ਪਾਇਆ ਉਹਨਾਂ ਦਾ, ਟਾਈਮ ਦੇ ਕਰਕੇ ਜਿਹੜਾ ਇਹ ਪ੍ਰੋਗਰਾਮ ਜਿਹੜਾ ਹੈ ਫਿਲਹਾਲ ਰੱਦ ਕੀਤਾ ਗਿਆ। ਜੀ।
ਜੀ ਦਿਨੇਸ਼, ਇਸ ਕਾਰਜਕ੍ਰਮ ਦੀ ਜਿਹੜੀ ਆ ਪਹਿਲੋਂ ਤੋਂ ਹੀ ਪੂਰੀ ਤਿਆਰੀ ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕਰ ਲਈ ਗਈ ਸੀਗੀ ਤੇ ਕਿਹਾ ਜਾ ਰਿਹਾ ਸੀ ਕਿ ਵੱਡੇ ਲੀਡਰ ਵੀ ਇਸ ਕਾਰਜਕ੍ਰਮ ਦੇ ਵਿੱਚ ਸੀਐਮ ਮਾਨ ਦੇ ਨਾਲ ਜਿਹੜੇ ਉਹ ਸ਼ਾਮਲ ਹੋ ਸਕਦੇ ਸੀ।
ਜੀ, ਉਹੀ ਗੱਲ ਹੈ, ਇਸ 'ਚ ਕਿਹਾ ਜਾ ਰਿਹਾ ਸੀਗਾ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਔਰ ਕਾਂਗਰਸ ਪਾਰਟੀ ਦੇ ਸਰਵੇ ਸਰਵਾ ਰਾਹੁਲ ਗਾਂਧੀ ਜੀ ਜਿਹੜੇ ਆ, ਕਿਉਂਕਿ ਇਹ ਵੱਡੀ ਜਿੱਤ ਹੈ, ਇੰਡੀਆ ਗਠਬੰਧਨ ਦੀ ਪਹਿਲੀ ਜਿੱਤ ਹੈ, ਜਿਸ ਕਰਕੇ ਇਹ ਤਿੰਨਾਂ ਦੇ ਇੱਥੇ ਆਉਣ ਦੀ ਉਮੀਦ ਜ਼ਾਹਿਰ ਕੀਤੀ ਜਾ ਰਹੀ ਸੀਗੀ। ਹਾਲਾਂਕਿ ਹੋ ਸਕਦਾ ਵੀ ਟਾਈਮਿੰਗ ਦਾ ਜਿਹੜਾ ਉਹ ਆਪਸ 'ਚ ਕਲੈਸ਼ ਪੈ ਗਿਆ ਜਾਂ ਟਾਈਮ ਜਿਹੜਾ ਇਸ ਕੰਮ ਲਈ ਨਹੀਂ ਮਿਲ ਪਾਇਆ, ਜਿਸ ਕਰਕੇ ਇਹ ਕਿਹਾ ਜਾ ਰਿਹਾ ਵੀ ਇਹ ਜਿਹੜਾ ਪ੍ਰੋਗਰਾਮ ਹੈ ਰੱਦ ਕਰ ਦਿੱਤਾ ਗਿਆ। ਹਾਲੇ ਮੈਂ ਤੁਹਾਨੂੰ ਹੋਰ ਦੱਸਦਾ, ਕੱਲ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਇਲੈਕਸ਼ਨ ਹੋਣੇ ਆ ਔਰ ਉਹ ਇਲੈਕਸ਼ਨ ਵੀ ਕੁਲਦੀਪ ਕੁਮਾਰ ਜੀ ਨੇ ਹੀ ਕਰਾਣੇ ਆ, ਕਿਉਂਕਿ ਐਜ਼ ਏ mayor kuldeep kumar ਜੀ ਜਿਹੜੇ ਆ ਪੀਠਾਸੀਨ ਅਧਿਕਾਰੀ ਬਣਨਗੇ, ਇਹਨਾਂ ਨੇ ਹੀ ਉਹ ਜਿਹੜੇ ਆ ਇਲੈਕਸ਼ਨ ਕਰਾਣੇ ਆ। ਇਸ ਕਰਕੇ ਮੇਅਰ ਦਾ ਜਿਹੜਾ ਕੰਮ ਹੈਗਾ ਉਹ ਉਹਨਾਂ ਨੇ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਉਹ ਰੋਜ਼ ਗਾਰਡਨ ਵਿੱਚ ਰੋਜ਼ ਗਾਰਡਨ ਫੈਸਟੀਵਲ ਦਾ ਉਦਘਾਟਨ ਸੀਗਾ, ਉਸ ਦੇ ਮੌਕੇ ਤੇ ਵੀ ਉਹ ਗਵਰਨਰ ਸਾਹਿਬ ਨਾਲ ਐਜ ਏ ਮੇਅਰ ਉਪਸਥਿਤ ਸੀਗੇ। ਵੀ ਜਿੰਨੇ ਵੀ ਕਾਰਜਕ੍ਰਮ ਹੈ ਉਹ ਚੱਲ ਰਹੇ ਆ, ਸਿਰਫ ਇੱਕ ਜਿਹੜੀ ਫਾਰਮੈਲਿਟੀ ਹੁੰਦੀ ਹੈ ਕੁਰਸੀ ਤੇ ਬਿਠਾਉਣ ਦਾ ਕਾਰਜਕ੍ਰਮ ਜਿਹੜਾ ਉਹ ਰੱਦ ਕੀਤਾ ਗਿਆ। ਉਹ ਹੋ ਸਕਦਾ ਹੈ ਜਦੋਂ ਵੀ ਮਤਲਬ ਕਿ ਸੀਨੀਅਰ ਲੀਡਰ ਜਿਹੜੇ ਆ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ, ਉਹਨਾਂ ਕੋਲੋਂ ਟਾਈਮ ਮਿਲੇਗਾ, ਉਸ ਤੋਂ ਬਾਅਦ ਉਹ ਜਿਹੜਾ ਦੁਬਾਰਾ ਇਹ ਟਾਈਮ ਜਿਹੜਾ ਫਿਕਸ ਕੀਤਾ ਜਾਏਗਾ ਤਾਜਪੋਸ਼ੀ ਦਾ। ਔਰ ਹੋ ਸਕਦਾ ਵੀ ਬਹੁਤ ਜਲਦੀ ਜਿਹੜਾ ਹੈ ਤਾਜਪੋਸ਼ੀ ਦਾ ਕਾਰਜਕ੍ਰਮ ਆਪਾਂ ਨੂੰ ਦੇਖਣ ਨੂੰ ਮਿਲੇ। ਜੀ।
ਜੀ, ਬਿਲਕੁਲ ਸਹੀ ਕਿਹਾ, ਧੰਨਵਾਦ ਦਿਨੇਸ਼। ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਦਿਨੇਸ਼, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਚੰਡੀਗੜ੍ਹ mayor ਕੁਲਦੀਪ ਕੁਮਾਰ ਦੀ ਤਾਜਪੋਸ਼ੀ ਦਾ ਕਾਰਜਕ੍ਰਮ ਜਿਹੜਾ postpone ਹੋ ਗਿਆ। ਉਹਨਾਂ ਨੇ ਨਿੱਜੀ ਕਾਰਨਾਂ ਦਾ ਇਸ ਦਾ ਹਵਾਲਾ ਦਿੱਤਾ ਹੈ, ਜਿਸ ਦੇ ਕਾਰਨ ਉਹਨਾਂ ਦੇ ਵੱਲੋਂ ਜਿਹੜਾ ਇਹ ਕਾਰਜਕ੍ਰਮ ਹੈ ਇਹ postpone ਕੀਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ਇੰਡੀਆ ਗੱਠਜੋੜ ਦੇ ਤਹਿਤ ਚੋਣ ਲੜਨ ਵਾਲੇ ਆਮ ਆਦਮੀ ਪਾਰਟੀ ਦੇ ਕੌਂਸਲਰ ਕੁਲਦੀਪ ਕੁਮਾਰ ਅੱਜ ਮੇਅਰ ਦਾ ਜਿਹੜਾ ਅਹੁਦਾ ਉਹਨਾਂ ਦੇ ਵੱਲੋਂ ਸੰਭਾਲਿਆ ਜਾਣਾ ਸੀਗਾ, ਤਾਂ ਉਹਨਾਂ ਨੇ ਕਾਰਜਕ੍ਰਮ ਜਿਹੜਾ ਇਹ ਰੱਦ ਕਰ ਦਿੱਤਾ ਵਾ, postpone ਕੀਤਾ ਹੈ। ਜਲਦੀ ਹੀ ਇਸ ਕਾਰਜਕ੍ਰਮ ਨੂੰ ਦੁਬਾਰਾ ਹੀ ਦੱਸਣਗੇ ਕਿ ਕਿਸ ਵੇਲੇ ਤੇ ਕਦੋਂ ਉਹਨਾਂ ਦੇ ਵੱਲੋਂ ਇਹ ਕਾਰਜਕ੍ਰਮ ਦੁਬਾਰਾ ਜਿਹੜਾ ਹੈ ਕੀਤਾ ਜਾਵੇਗਾ। ਇਸ ਦੇ ਵਿੱਚ ਵੱਡੇ ਲੀਡਰ ਵੀ ਸ਼ਾਮਲ ਹੋ ਸਕਦੇ ਨੇ। ਤੇ ਫਿਲਹਾਲ ਉਹਨਾਂ ਦੇ ਵੱਲੋਂ ਜਿਹੜਾ ਇਹ ਕਾਰਜਕ੍ਰਮ ਆ, ਤਾਜਪੋਸ਼ੀ ਦਾ ਕਾਰਜਕ੍ਰਮ ਜਿਹੜਾ ਉਹਨਾਂ ਦੇ ਵੱਲੋਂ postpone ਕੀਤਾ ਗਿਆ ਹੈ, ਨਿੱਜੀ ਕਾਰਨਾਂ ਦਾ ਉਹਨਾਂ ਦੇ ਵੱਲੋਂ ਹਵਾਲਾ ਦਿੱਤਾ ਗਿਆ ਹੈ।